ਅਸੀਂ ਜੋ ਕਹਿਣਾ, ਸਾਡੇ ਦੂਜੇ ਇੰਨਾ ਕੁਛ ਕਰ ਗਏ ਨੇ, ਸਾਡੇ ਮੁੰਡੇ ਗਏ ਹੋਏ ਸੀ ਪੱਠੇ ਵੱਢਣ ਤੇ ਅਸੀਂ ਮਾਵਾਂ ਤੇ ਗਏ। ਸਾਡੇ ਆਦ ਗਾਲ ਗੁੰਡੇ ਪਏ ਨੇ, ਮਾਸਟਰ ਪਿਆ ਹੈ, ਉਹਨਾਂ ਰਜਿੰਦਰ ਪਿਆ ਹੈ, ਮੁੰਡੇ ਆ ਭੀਮਾ ਪਿਆ ਹੈ, ਜੋਬਨ ਪਿਆ ਹੈ, ਦੂਜਾ ਨੰਦ ਹੈ। ਤੇ ਇੱਥੇ ਕੁੜੀ ਸਾਡੀ ਦਰੂਲ ਗਏ ਨੇ, ਵਾਲ ਵੂਲ ਖਿੱਚੇ ਨੇ, ਕੁੱਟਾ ਮਾਰਿਆ ਨੇ ਬੜਾ। ਫਿਰ ਸਾਡੇ ਮੁੰਡੇ ਪਿੱਛੇ ਪਹੁੰਚੇ ਨੇ ਆ ਤੇ ਅਸੀਂ ਚਾਹੁੰਦੇ ਸਾਡੇ ਇਨਸਾਫ ਮਿਲੇ ਸਾਨੂੰ।
ਸਰਕਾਰ ਕੋਲੋਂ।
ਸਾਡੀ ਗੁੱਡੀਆਂ ਨੂੰ ਜਿਹੜਾ ਕੁੱਟਾ ਨੇ ਤੇ ਮੈਨੂੰ ਤੇ ਸਾਡੇ ਮੁੰਡਿਆਂ ਨੂੰ ਵੱਟੇ, ਸਾਡਾ ਸਾਰਾ ਸਮਾਨ ਤੋੜ ਭੰਨ ਗਏ ਨੇ।
ਠੀਕ ਹੈ ਜੀ।
ਤਾਂ ਇਹ ਜਿਹੜਾ ਮਾਸਟਰ ਸਾਡੇ ਇਹਨਾਂ ਕੋਲ ਪੈਸਾ ਆਇਆ, ਅਸੀਂ ਗਰੀਬ ਘਰ ਆ, ਸਾਨੂੰ ਇਹ ਖਰਾਬ ਬੜਾ ਕਰਦਾ ਏ। ਤੇ ਮਾਂ ਨੂੰ ਝੂਠ ਬਣਾ ਤੇ ਲੈ ਗਏ ਨੇ ਬਾਂਹ ਤੋੜ ਤੋੜ।
ਠੀਕ ਹੈ ਜੀ। ਤੇ ਤੁਹਾਡੇ ਤੇ ਹਮਲਾ ਵੀ ਕੀਤਾ ਜੀ ਉਹਨਾਂ ਨੇ?
ਸਾਡੇ ਤਾਂ ਬੜਾ ਹਮਲਾ ਕੀਤਾ, ਘਰੇ ਆਏ ਨੇ ਆ ਸਾਰਾ ਕੁਝ ਤੋੜ ਆ, ਘਰੇ ਗਲ ਪਏ ਨੇ, ਸ਼ੀਸ਼ੇ ਬੋਰੀਆਂ ਬੂਹੇ ਤੋੜ ਗਏ।
ਘਰ ਆ ਕੇ ਗਲ ਪਏ ਨੇ? ਅੱਛਾ, ਘੱਟ ਤੋਂ ਘੱਟ 50 ਜਣੇ ਆਏ ਸੀ।
50 ਮੁੰਡੇ ਲਿਆਂਦੇ ਨੇ ਉਹਨਾਂ 100। ਹਾਂ, 50 ਜਣੇ ਜਾਂ ਤਾਂ ਚਾਰ ਘਰ ਆਪ ਦਾ ਪਰਿਵਾਰ ਸਾਰਾ ਹੈਗਾ ਸੀ।
ਠੀਕ ਹੈ ਜੀ। ਤਾਂ ਤੁਸੀਂ ਘਰ ਵਿੱਚ ਦੋ ਜਣੇ ਸੀ ਜੀ?
ਫਿਰ ਅਸੀਂ ਦੋ ਜਣੇ ਮਾਵਾਂ ਤੇ ਹੈਗੇ ਸੀ ਤੇ ਪਿੱਛੇ ਮੇਰੇ ਮੁੰਡੇ ਆਏ ਨੇ ਤਾਂ ਪੱਠੇ ਲਏ ਤੇ ਇਹਨਾਂ ਰਾਹ ਵਾਲਾ ਨੇ ਫਿਰ ਟਰਾਲੀ ਟਰੈਕਟਰ ਅੱਗੋਂ ਲਾ ਦਿੱਤਾ ਨੇ ਸੜਕ ਤੇ, ਰਾਹ ਬੰਦ ਕਰ ਦਿੱਤਾ ਨੇ।
ਠੀਕ ਹੈ ਜੀ।
ਇਹ ਬਾਲ ਮਸੇ ਪਹੁੰਚੇ ਨੇ। ਆ ਗੇਟ ਗੂਟ ਸਾਰਾ ਤੋੜ ਗਏ, ਟੈਂਕੀ ਪਾਣੀ ਵਾਲੀ ਆ ਤੇ ਬੂਹੇ ਸ਼ੀਸ਼ੇ ਸਭ ਤੋੜ ਗਏ ਨੇ। ਸਾਡੀ ਗੁੱਡੀਆਂ ਦੇ ਬੜੇ ਹਾਲ ਕੀਤੇ ਨੇ ਮੰਦੇ।
ਦਿਓ।
ਪੁਲਿਸ ਕੋਲੋਂ ਅਸੀਂ ਇਨਸਾਫ ਚਾਹੁੰਦੇ ਹਾਂ ਵੀ ਜੀ ਅੱਗੇ ਪਹਿਲਾਂ ਚਾਰ ਅਸੀਂ ਦਰਖਾਸਤਾਂ ਦਿੱਤੀਆਂ ਸੀ ਚਾਰ ਪੰਜ ਵਾਰੀ, ਤੇ ਇਹਨਾਂ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਇਹਨਾਂ ਤੇ ਜੀ। ਸਾਡਾ ਪੈਲੀ ਦਾ ਮਸਲਾ ਹੈ ਜੀ। ਆਹ ਦੇਖੋ, ਮੇਰੀ ਸਿਸਟਰ ਦੇ ਵਾਲ ਪੱਟੇ ਅੱਜ ਇਹਨਾਂ ਮੁੰਡੇ ਲਿਆ ਕੇ ਘਰੇ।
ਕਿੰਨੇ ਮੁੰਡੇ ਆਏ ਸੀ ਜੀ?
30 35 ਮੁੰਡੇ ਗਏ ਸੀ ਜੀ।
ਠੀਕ ਹੈ ਜੀ।
ਨਾਲ ਰਜਿੰਦਰ ਸਿੰਘ ਅਸੀਂ, ਨਾਲ ਹਰਦੀਪ ਸਿੰਘ, ਨਾਲ ਬੱਬੂ ਮਾਸਟਰ ਜੀ।
ਨਹੀਂ, ਜੋ 50 ਮੁੰਡੇ ਆਏ ਸੀ ਉਹ ਅਣਪਛਾਤੇ ਸੀ ਜਾਂ ਤੁਸੀਂ ਜਾਣਦੇ ਉਹਨਾਂ ਨੂੰ?
ਨਹੀਂ, ਅਣਪਛਾਤੇ ਸੀ ਜੀ। ਹਾਂ, ਬਾਕੀ ਚਾਰ ਇਹਨਾਂ ਦੇ ਸੀ ਆਪ।
ਅਣਪਛਾਤੇ ਸੀ। ਠੀਕ ਹੈ ਜੀ।
ਹਾਂਜੀ।
ਤਾਂ ਤੁਸੀਂ ਪੁਲਿਸ ਕੋਲੋਂ ਕੀ ਕਾਰਵਾਈ ਚਾਹੁੰਦੇ ਹੋ?
ਪੁਲਿਸ ਕੋਲੋਂ ਅਸੀਂ ਇਨਸਾਫ ਚਾਹੁੰਦੇ ਹਾਂ ਜੀ ਵੀ ਜਿਹੜੇ ਸਾਡੇ ਘਰ ਦੇ ਹਾਲ ਬਣਾ ਗਏ ਨੇ, ਟੁੱਟ ਭੰਨ ਕਰ ਗਏ ਨੇ।
ਇਹ ਵੀਰੇ ਲੜਾਈ ਹੋਈ ਸੀ ਜ਼ਮੀਨ ਦੀ। ਜ਼ਮੀਨ ਅਸੀਂ ਦਿੱਤੀ ਠੇਕੇ ਤੇ ਇਹਨਾਂ ਨੂੰ, ਤੇ ਉਸ ਤੋਂ ਬਾਅਦ ਇਹਨਾਂ ਕਰ ਲਿਆ ਕਬਜ਼ਾ, ਤੇ ਹੁਣ ਲੜਾਈ ਮਾਸਟਰ ਪਾ ਰਿਹਾ।
ਠੀਕ ਹੈ ਜੀ।
ਤੇ ਅੱਜ ਅਸੀਂ ਗਏ ਖੇਤ, ਮੰਮੀ ਦੀਦੀ ਘਰੇ ਸੀ, ਇਹਨਾਂ ਕੁੱਟਮਾਰ ਕੀਤੀ ਤਾਂ ਸਭ ਕੁਝ ਤੋੜ ਗਏ ਨੇ। ਤੇ ਸਾਨੂੰ ਹੁਣ ਵੀ ਖਤਰਾ ਇਹਦਾ ਮਾਸਟਰ ਦਾ ਤੇ ਭੀਮੇ ਦਾ ਤੇ ਦੂਜਾ ਜਿੰਦਰ ਦਾ ਤੇ ਇੱਕ ਛੱਬਰ ਹੈ। ਇਹਨਾਂ ਸਾਰੇ ਖਤਰਾ ਸਾਨੂੰ। ਅੱਗੋਂ ਟਰਾਲੀ ਲਾ ਦਿੰਦੇ, ਲੰਘਣ ਨਹੀਂ ਦਿੰਦੇ, ਕਦੇ ਖੇਤ ਕੀ ਕਰਦੇ, ਕਦੇ ਕੀ। ਹੁਣ ਸਾਨੂੰ ਇਨਸਾਫ ਚਾਹੀਦਾ ਵੀਰੇ। ਆਹ ਸਭ ਕੁਝ ਘਰ ਤੋੜ ਗਏ ਸਾਡਾ, ਅਸੀਂ ਹੈਗਾ ਨਹੀਂ। ਦੀਦੀ ਗਲ ਗੁਲ ਪਏ ਨੇ, ਸੱਟਾਂ ਸੁੱਟਾਂ ਲਾਉਂਦੇ ਨੇ ਉਹਨਾਂ ਨੂੰ।
ਚਲੋ।
ਵੀਰੇ ਹੁਣ ਜਿਹੜਾ ਹਮਲਾ ਹੋਇਆ, ਸਾਨੂੰ ਇਹ ਤੋਂ ਬਾਅਦ ਵੀ ਖਤਰਾ ਹੈ। ਤੇ ਮਾਸਟਰ ਜਿਹੜਾ ਬੱਬੂ ਹੈਗਾ, ਉਹ ਹਾਲੇ ਪਿੱਛੇ ਮੁੰਡੇ ਪਾ ਰਿਹਾ। ਤੇ ਹੁਣ ਪੁਲਿਸ ਵੀ ਆਈ ਅੱਜ, ਸਾਨੂੰ ਪ੍ਰੋਟੈਕਸ਼ਨ ਚਾਹੀਦੀ ਪੁਲਿਸ ਤੇ ਸਾਡੇ ਪਿੱਛੇ ਪੁਲਿਸ ਹੋਵੇ, ਇਨਸਾਫ ਚਾਹੀਦਾ ਸਾਨੂੰ। ਜਿਹੜਾ ਕੁਛ ਇਹਨੇ ਕਰਿਆ ਬੱਬੂ, ਜਿੰਦਰ ਤੇ ਭੀਮਾ ਤੇ ਛੱਬਰ, ਇਹਨਾਂ ਸਾਨੂੰ ਖਤਰਾ ਹੈ ਸਾਰਿਆਂ ਦਾ।
ਮੈਡਮ ਮੈਡਮ ਹੀ ਆਈ ਸਾਡੇ ਘਰੇ ਗੱਲ।
ਇੱਕ ਬਿੰਦਰ ਮੈਡਮ, ਇਹਨਾਂ ਦਾ ਖਤਰਾ, ਦੀਦੀ ਵਾਲਾ ਕੁੱਟ ਗਿਆ। ਸਾਨੂੰ ਹੁਣ ਇਹ ਤੋਂ ਬਾਅਦ ਇਨਸਾਫ ਚਾਹੀਦਾ।
ਸਰਕਾਰੀ ਲੱਗੇ ਹੋਏ ਨੇ।
ਚਲੋ।
ਹੁਣ ਇਹ ਤੋਂ ਬਾਅਦ ਵੀਰੇ ਕੁਛ ਵੀ ਹੋਏ, ਜ਼ਿੰਮੇਵਾਰ ਇਹ ਨੇ। ਸਾਡੇ ਘਰ ਤੋੜ ਗਏ ਨੇ ਪਹਿਲਾਂ, ਹੁਣ ਸਾਨੂੰ ਫਿਰ ਵੀ ਡਰ ਹੈ। ਤੇ ਹੁਣ ਇਹ ਤੋਂ ਬਾਅਦ ਜੋ ਕੁਛ ਹੋਏਗਾ, ਜ਼ਿੰਮੇਵਾਰ ਇਹ ਨੇ। ਸਾਨੂੰ ਹਾਲੇ ਨਾਲ ਡਰ ਨੇ।
ਇਹ ਜਾਲੀ ਲੱਗਾ ਵਾ ਮਾਸਟਰ।
ਤੇ ਮਾਸਟਰ ਜਾਲੀ ਲੱਗਾ, ਫਾਲਤੂ ਦਾ, ਤੇ ਸਾਨੂੰ ਹੁਣ ਧਮਕੀਆਂ ਦਿੰਦਾ, ਪੈਸੇ ਲਾ ਦਿੰਦਾ ਪਿੱਛੇ, ਤੇ ਅਸੀਂ ਸਾਡੇ ਕੋਲ ਹੈ ਨਹੀਂ ਪੈਸੇ ਤੇ ਸਾਨੂੰ ਇਹ ਤੋਂ ਬਾਅਦ ਇਨਸਾਫ ਚਾਹੀਦਾ ਵੇ।
ਵੀਰੇ, ਸਾਨੂੰ ਕਾਰਵਾਈ ਚਾਹੀਦੀ ਹੈ, ਇਨਸਾਫ ਮਿਲਣਾ ਚਾਹੀਦਾ। 20-25 ਮੁੰਡੇ ਸੀ, ਅਸੀਂ ਸਿਰਫ ਚਾਰ ਜਣੇ ਸੀ। ਇੱਥੇ ਆਏ ਹਾਂ ਪੱਠੇ ਵੱਢ ਕੇ ਤੇ ਉਹ ਆਏ ਨੇ 25 ਕੁ ਬੰਦੇ, ਉਵੇਂ ਆ ਗਏ ਨੇ ਮਗਰੇ, ਅੱਗੋਂ ਟਰਾਲੀ ਲਾਤੀ ਨੇ ਤੇ 25 ਮੁੰਡਿਆਂ ਨੇ ਕਾਪੇ ਚਲਾਵਣੇ ਜਾਂ ਕੁਝ ਵੀ, ਇੱਧਰ ਮਾਰੀ ਨੇ, ਲੱਤ ਲਈ ਸੱਟ ਵੱਜੀ ਹੈ, ਇੱਕ ਕੰਡ ਤੇ ਵੱਜੀ ਹੈ ਤੇ ਇਹਨਾਂ ਨੂੰ ਪਤਾ ਨਹੀਂ ਕੀ ਗੁੱਡੀਆਂ ਨੂੰ ਕੁੱਟ ਗਏ ਨੇ। ਬਹੁਤ ਉਹਨਾਂ ਸਾਡੇ ਮੰਦੇ ਹਾਲ ਕੀਤੇ ਨੇ।
ਆਹ ਵੀਰੇ ਬੱਬੂ ਮਾਸਟਰ ਨੇ ਕਾਪੇ ਮਾਰੇ ਨੇ ਇੱਥੇ ਮੈਨੂੰ। ਆਹ ਦੇਖੋ, ਆਹ ਬਾਂਹ ਸਭ ਕੁਝ ਛਿੱਲ ਤੀਆਂ ਨੇ, ਇੱਕ ਆਹ ਲੱਤ ਤੇ, ਆਹ ਦੇਖੋ, ਆਹ ਲੱਤ ਦੇਖਾ, ਬੱਬੂ ਆਇਆ ਸੀਗਾ, ਉਹਨੇ ਮਾਰਿਆ ਕਾਪੇ।
ਵੀਰੇ, ਸਾਨੂੰ ਇਨਸਾਫ ਚਾਹੀਦਾ ਹੈ, ਠੀਕ ਹੈ। ਤੇ ਇਹਨਾਂ ਕਿਹਾ ਅਸੀਂ ਭੱਜਣ ਲੱਗਿਆ, ਇਹਨਾਂ ਘੇਰਾ ਪਾ ਲਿਆ, ਇਦੋਂ ਵੀ ਸਾਰੇ ਪਾਸੋਂ ਇਹਨਾਂ ਸਾਨੂੰ ਘੇਰ ਲਿਆ ਤੇ ਅਸੀਂ ਆਏ ਹਾਂ ਇੱਧਰ, ਸਾਡੇ ਕੋਲ ਕੋਈ ਹੱਥ ਸਕਣੇ ਹੈਗੇ ਸੀ ਤੇ 20-25 ਮੁੰਡਾ ਸੀ ਘੱਟੋ ਘੱਟ। ਇਦੋਂ ਵੀ ਘੇਰਾ ਪਾ ਲੈਣੇ, ਇਦੋਂ ਵੀ ਨਹੀਂ ਭੱਜਣ ਦਿੱਤਾ ਨੇ, ਇਦੋਂ ਨਹੀਂ ਭੱਜਣ ਗੇਟ ਤੋੜ ਦਿੱਤੇ ਨੇ। ਅਸੀਂ ਬੂਹੇ ਲਾਏ ਨੇ, ਗੇਟ ਤੋੜਤਾ ਨੇ। ਗੁੱਡੀ ਹੈਗੀ ਸੀ ਬਾਹਰ, ਉਹਨੂੰ ਖਿੱਚ ਤਰੂ ਕੇ ਮਾਰਾ ਨੇ ਤੇ ਮੰਮਾ ਇਹਦੇ ਹੈਗੇ ਸੀ, ਉਹਨਾਂ ਮਾਰਾ ਨੇ। ਅਸੀਂ ਤਾਂ ਪੱਟੇ ਵੱਢ ਕੇ ਆਏ ਆ, ਉਵੇਂ ਬੈਠ ਗਿਆ ਤੇ ਉਵੇਂ 20-25 ਬੰਦਾ ਆ ਗਿਆ, ਰੱਜੇ ਹੋਏ ਸੀ ਪੂਰੇ ਤੇ ਜਿਹੜੀ ਸ਼ੈ ਹੱਥੇ ਆਂਦੀ ਸੂਈਆ ਮਾਰੀ ਗਏ ਨੇ। ਤੇ ਮੈਂ ਇੱਥੇ ਕੋਠੇ ਤੇ ਆਇਆ, ਭੱਜ ਕੇ ਭੱਜਣ ਲੱਗਿਆ ਤੇ ਇਹਨਾਂ ਕਾਪਾ ਮਾਰਿਆ ਚਲਾਵਣਾ ਤੇ ਇੱਕ ਇੱਥੇ ਇੱਟ ਵੱਜੀ ਲੱਤ ਤੇ ਤੇ ਆਹ ਕੰਡ ਤੇ ਵੱਜੀ ਬਈ।
ਸਰ, ਇੱਕ ਲੜਾਈ ਝਗੜਾ ਹੋਇਆ ਸੀ ਜੀ ਪਿੰਡ ਨਿਊ ਰਾਣਾ ਪੰਜਗਰਾਈ ਦੇ ਵਿੱਚ, ਕੀ ਕਾਰਵਾਈ ਹੋਈ ਜੀ ਉਸ ਮਸਲੇ ਤੇ?
ਉਹਦੇ ਸੰਬੰਧੀ ਸਾਨੂੰ ਜਿਹੜੀ MLR ਆ ਉਹ ਮਿਲ ਗਈਆਂ। ਉਹਦੇ ਸੰਬੰਧੀ ਅਸੀਂ ਕਾਨੂੰਨ ਅਨੁਸਾਰ ਕਾਰਵਾਈ ਕਰ ਰਹੇ ਹਾਂ। ਉਹਨਾਂ ਦੇ ਜਿਹੜੇ ਬਿਆਨ ਆ ਉਹ ASI ਰੇਸ਼ਮ ਸਿੰਘ ਨੂੰ ਅਸੀਂ ਜਿਹੜੀਆਂ ਮੈਡੀਕਲ ਲੀਗਲ ਰਿਪੋਰਟ ਆ ਉਹ ਅਸੀਂ ਮਾਰਕ ਕਰਤੀ ਆ। ਐਜ਼ ਪਰ ਲਾਅ ਕਾਰਵਾਈ ਕਰ ਰਹੇ ਹਾਂ। ਸਾਨੂੰ ਪਤਾ ਲੱਗਿਆ ਵੀ ਉਹਨਾਂ ਨੇ ਕਾਫੀ ਜਿਹੜਾ ਕਿ ਇੱਟਾਂ ਰੋੜੇ ਚਲਾਏ ਆ।
ਕਿਹਨੂੰ ਲੈ ਕੇ ਝਗੜਾ ਹੋਇਆ ਜੀ, ਕਿਸ ਵਜ੍ਹਾ ਨਾਲ ਹੋਇਆ ਝਗੜਾ?
ਇਹਨਾਂ ਦਾ ਕੁਛ ਆਪਸ ਵਿੱਚ ਗੁਆਂਢੀ ਸੀਗੇ, ਕਿਸੇ ਜਾਇਦਾਦ ਨੂੰ ਵੰਡਣ ਨੂੰ ਲੈ ਕੇ ਇਹਨਾਂ ਦਾ ਜਿਹੜਾ ਹੈਗਾ ਮੁੱਢਲੀ ਪਤਾ ਲੱਗਿਆ। ਜਿਹੜਾ ਅਸੀਂ ਅਜੇ ਤਫਤੀਸ਼ ਕਰਾਂਗੇ। ਅਜੇ ਸਾਨੂੰ ਜਿਹੜੀ ਆਮ ਮੁੱਢਲੀ ਪਤਾ ਲੱਗਿਆ ਵੀ ਇਹਨਾਂ ਦੀ ਕੋਈ ਜਾਇਦਾਦ ਦਾ ਰੌਲਾ ਆਪਸ ਵਿੱਚ। ਮੌਕੇ ਤੇ ਗਿਆ ਸੀਗਾ, ਬੰਦਿਆਂ ਦੇ ਸੱਟਾਂ ਲੱਗੀਆਂ, ਉਹਨਾਂ ਨੇ ਦਾਖਲ ਕਰਾਏ ਆ।
ਕੀ ਹਾਲ ਜੀ ਸੇਠ ਸਾਹਿਬ, ਠੀਕ ਠਾਕ ਜੀ?
ਉਹਦੇ ਵਿੱਚ ਅਸੀਂ ਜਲਦੀ ਜਿਹੜੀ ਇਸ ਦੀ ਕਾਰਵਾਈ ਕਰ ਰਹੇ ਹਾਂ।
ਆ ਵੇਖਿਆ ਹੀ ਹੁਣ ਮੈਂ ਉਹ ਇਧਰ ਆਪਰੇਸ਼ਨ ਜਿਹਾ ਕਰਾਇਆ।